ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਮੋਹਨਪੁਰਾ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਜੱਜ ਉਹਨਾਂ ਦੇ ਫਾਰਮ ਤੇ ਆਏ ਆ। ਸੋ ਸਾਰੇ ਵੀਰ ਆਪਣੇ ਜਾਣਦੇ ਆ ਜਿਹੜੇ ਪੁਰਾਣੇ ਜੁੜੇ ਆ, ਜਿਹੜੇ ਵੀਰ ਨਵੇਂ ਪਹਿਲੀ ਵਾਰੀ ਵੀਡੀਓ ਵੇਖ ਰਹੇ ਆ, ਉਹਨਾਂ ਦੇ ਵੀ ਧਿਆਨ ਦੇ ਵਿੱਚ ਲਿਆ ਦਿੰਦੇ ਆ। ਮਾਲ ਵਪਾਰ ਦਾ ਕੰਮ ਆ ਵੀਰ ਉਹਨਾਂ ਦਾ, ਪਸ਼ੂ ਸੇਲ ਪਰਚੇਜ ਦਾ ਕੰਮ ਆ। ਪਸ਼ੂ ਇਸੇ ਜਿਹੜਾ ਰੂਟੀਨ ਦੇ ਵਿੱਚ ਹੀ ਆਉਂਦੇ ਰਹਿੰਦੇ ਆ, ਠੀਕ ਆ ਜੀ। ਵਹਿੜਾਂ ਹੋਣ, ਮੱਝਾਂ ਹੋਣ, ਝੋਟੀਆਂ ਹੋਣ, ਹਰੇਕ ਕੈਟਾਗਰੀ ਦੇ ਵਿੱਚ ਪਸ਼ੂ ਆਉਂਦਾ ਰਹਿੰਦਾ, ਠੀਕ ਆ ਜੀ। ਪਿੱਛੇ ਜੇ ਵੀ ਆਪਾਂ ਤੁਹਾਨੂੰ 5 ਤੋਂ 6 ਨਗ ਦਿਖਾਏ ਸੀਗੇ। ਅੱਜ ਤਕਰੀਬਨ ਇਸ ਵੀਡੀਓ ਦੇ ਵਿੱਚ ਟੋਟਲ 3 ਵਹਿੜਾਂ ਨੇ। ਮਾਲ ਤਕਰੀਬਨ 2 ਵਹਿੜਾਂ ਗੱਭਣ ਤੁਹਾਨੂੰ ਦਿਖਾਉਣੀਆਂ ਨੇ, ਠੀਕ ਆ ਜੀ। ਇੱਕ ਵਹਿੜ ਸੂਈ ਸਵਾਈ ਏ, ਐਰ ਸ਼ਹਿਰ ਦਾ ਤੇ ਕੋਈ ਜਰਸੀ ਦਾ ਕਰਾਸ ਆਂਗਾ। ਬਾਕੀ ਰੇਟ ਬਿਲਕੁਲ ਜੈਨੂਅਨ ਤੇ ਜਾਇਜ਼ ਰਹਿਣ ਵਾਲੇ ਆ, ਠੀਕ ਆ ਜੀ। ਅੱਜ ਤਰੀਕ ਤੁਸੀਂ ਨੋਟ ਕਰ ਲਓ 21 ਦਸੰਬਰ, ਸਮਾਂ ਮਾਰਨਿੰਗ ਦੇ ਕੋਈ 10, 10:30, 11 ਕੁ ਵਜੇ ਦਾ ਟਾਈਮ ਆ। ਬਾਕੀ ਗੱਭਣ ਮਾਲ ਵੀ ਤੁਹਾਨੂੰ ਦਿਖਾਉਣਾ, ਇੱਕ ਵਹਿੜ ਸੂਈ ਵੀ ਦਿਖਾਉਣੀ ਆ। ਇੱਥੇ ਆਣ ਕੇ ਮੇਰਾ ਭਰਾ ਆਪਦੀ ਤਸੱਲੀ ਕਰ ਲਿਓ, ਚੋਕੇ ਕਰ ਲਿਓ। ਜਿਹੜੇ ਗੱਭਣ ਪਸ਼ੂ ਲੈ ਕੇ ਜਾਓਗੇ, ਟਿੱਪ ਕੇ ਬਿਲਕੁਲ ਤਸੱਲੀ ਕਰਕੇ ਲੈ ਕੇ ਜਾਓ। ਨਾਲ ਲੱਗਦੇ ਪਿੰਡ ਬ੍ਰਹਮਪੁਰਾ, ਠੀਕ ਆ ਜੀ। ਇਧਰੋਂ ਨੌਸ਼ਹਿਰੇ ਪੰਨੂਆਂ ਤੋਂ ਵੀ ਕੋਈ 5-6 ਕਿਲੋਮੀਟਰ ਦੀ ਦੂਰੀ ਆ। ਸਰਹਾਲੀ ਵੀ ਇੱਥੋਂ 5-6 ਕਿਲੋਮੀਟਰ ਦੀ ਦੂਰੀ ਤੇ ਆ। ਸੋ ਹਰੀਕਾ ਪੱਤਣ ਵੀ ਕੋਈ 12, 13, 12 ਕਿਲੋਮੀਟਰ ਦੀ ਸਾਰੀ ਦੂਰੀ ਆ ਪਿੰਡ ਮੋਹਨਪੁਰੇ ਦੀ। ਕੋਈ ਵੀਰ ਮਾਲਵੇ ਵਾਲੀ ਸਾਈਡ ਤੋਂ ਆ ਰਿਹਾ ਤੇ ਵਿਜ਼ਿਟ ਕਰੋ ਤੁਸੀਂ ਸਭ ਤੋਂ ਪਹਿਲਾਂ। ਵੀਰ ਜੱਜ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ, ਠੀਕ ਠਾਕ ਜੀ?
ਹੋਰ ਠੀਕ ਠਾਕ, ਬੜੇ ਵਧੀਆ, ਕਾਇਮ।
ਹਾਂਜੀ, ਵਧੀਆ ਵਧੀਆ ਸੰਧੂ ਸਾਹਿਬ।
ਲੈ ਵੀ ਜੱਜ, ਉਦੋਂ ਵੀ ਆਪਾਂ ਵਹਿੜਾਂ ਪਾਈਆਂ ਸੀ, ਟੋਟਲ 6 ਨਗ ਦਿਖਾਏ ਸੀ, 5 6 ਮਾਲ ਵਿਕ ਗਿਆ ਤਕਰੀਬਨ।
ਹਾਂ, ਛੇ ਨਾਗੀ ਸੰਧੂ ਸਾਹਿਬ। ਹਾਂਜੀ ਹਾਂਜੀ। ਮੈਂ ਨਾ ਸੰਧੂ ਸਾਹਿਬ ਘੰਟੇ 'ਚ ਹੀ ਸੇਲ ਹੋ ਗਿਆ ਕਿ।
ਅੱਛਾ, ਚਲੋ ਵਹਿੜਾਂ ਵੀ ਚੰਗੀਆਂ ਸੀ।
ਹਾਂਜੀ ਹਾਂਜੀ। ਮਾਲ ਹੀ ਸੰਧੂ ਸਾਹਿਬ ਸਾਫ ਸੁਥਰਾ ਲਿਆਈਦਾ ਵਾ ਤੇ ਭਾਅ ਵਿਕਦਾ ਅੱਜ ਕੱਲ੍ਹ।
ਹਾਂ, ਬਾਕੀ ਮੁੱਲ ਜਾਇਜ਼ ਸੀ।
ਹਾਂਜੀ ਹਾਂਜੀ ਹਾਂਜੀ, ਮੁੱਲ ਬਿਲਕੁਲ ਜਾਇਜ਼ ਸੀ।
ਠੀਕ ਆ।
ਹਾਂਜੀ
ਅੱਛਾ ਜੱਜ, ਅੱਜ ਜਿਹੜੀਆਂ ਆਪਾਂ ਵਹਿੜਾਂ ਦਿਖਾਉਣੀਆਂ ਨੇ ਭਰਾਵਾਂ ਨੂੰ, ਦੋ ਆਪਾਂ ਵਿਖਾਉਣੀਆਂ ਤੋਂ ਸੌਰੀ ਜਿਹੜੀਆਂ ਗੱਭਣ ਤਿਆਰ ਆ।
ਹਾਂਜੀ ਸੰਧੂ ਸਾਹਿਬ। ਦੋ ਗੱਭਣਾਂ ਤੇ ਇੱਕ ਬਗੈਰ ਬੱਚਿਓਂ ਸੰਧੂ ਸਾਹਿਬ ਆਇਰ ਸ਼ਹਿਰ ਦੀ।
ਹਾਂ, ਠੀਕ ਆ ਜੀ।
ਹਾਂਜੀ ਹਾਂਜੀ।
ਲਓ ਵੀ ਇਧਰ ਜਿਹੜੀ ਇੱਕ ਵਾਰੀ ਮੈਂ ਆਪਣਾ ਜਸ਼ਨ ਮਾਰ ਕੇ ਕੈਮਰਾ ਵਿਖਾ ਦੇ, ਜਿਹੜੀ ਆ ਬਿਲਕੁਲ ਲਾਲ ਤੇ ਚਿੱਟੀ ਡੱਬੀ ਵੇਖੋਗੇ, ਕੋਈ ਹਰ ਸ਼ਹਿਰ ਦੇ ਵਿੱਚ ਕਰਾਸ ਆ, ਕੋਈ ਹਰ ਸ਼ਹਿਰ ਦਾ ਜਰਸੀ ਦਾ ਕਰਾਸ ਲਾ ਲਿਓ। ਵੱਡੀ ਆ, ਵੱਡੇ ਕੱਦ ਕਾਂਟੇ ਕੱਟ ਦੀ ਆ, ਵੱਡੇ ਢਾਂਚੇ ਦੀ ਆ। ਤੇ ਦੋ ਇਧਰ ਜਿਹੜੀਆਂ ਕ੍ਰਾਸ ਬੜਾ ਤੁਹਾਨੂੰ ਦਿਖਾ ਦਿਆਂਗੇ, ਕੋਈ ਜਰਸੀ ਅੰਗ ਦੇ ਵਿੱਚ ਵੀ ਕ੍ਰਾਸ ਬਰੀਡਾਂ ਨੇ। ਤੇ ਜੱਜ ਸ਼ੁਰੂਆਤ ਕਰਾਂਗੇ ਆਪਾਂ, ਪਹਿਲਾਂ ਗੱਭਣਾਂ ਦਿਖਾ ਦਈਏ ਵੀਰਾਂ ਨੂੰ, ਤੇ ਲਾਸਟ ਵਿੱਚ ਜਿਹੜੀ ਆਪਾਂ ਤੁਹਾਨੂੰ ਬਗੈਰ ਬੱਚਿਓਂ ਵਿਖਾਵਾਂਗੇ ਯਾਰ ਸ਼ਹਿਰ ਜਰਸੀ ਕ੍ਰਾਸ।
ਹਾਂਜੀ ਹਾਂਜੀ ਸੰਧੂ ਸਾਹਿਬ।
ਬਿਲਕੁਲ ਜਾਇਜ਼ ਰੇਟ ਆ ਮੇਰੇ ਵੀਰ, ਜਿਹੜੇ ਭਰਾ ਨੇ ਥੋੜੇ ਪੈਸੇ ਲਾਉਣੇ ਆ ਪਹਿਲ ਕਦਮੀ ਕਰ ਸਕਦੇ ਹੋ। ਇੱਥੋਂ ਸ਼ੁਰੂਆਤ ਕਰ ਲਾ ਜੱਜ, ਕੀ ਵੇਰਵਾ ਇਸ ਵੈੜ ਦਾ?
ਇਹ ਸੰਧੂ ਸਾਹਿਬ ਤੀਜਾ ਸੂਆ ਸੂਣ ਵਾਲੀ ਆ।
ਤੀਜਾ ਸੂਆ,
25 ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ, ਯਾਨੀ ਕਿ 4-5 ਦਿਨ ਅਜੇ ਕੱਢਦੀ ਆ।
ਠੀਕ ਹੈ ਭਰਾ।
ਕੋਈ ਦੂਜੇ ਸੂਏ ਦਾ ਇਹਦਾ ਸੰਧੂ ਸਾਹਿਬ 20 ਕਿਲੋ ਦੁੱਧ ਨੇ ਚਵਾਇਆ ਵਾ।
ਲਓ ਜੀ, ਦੂਜੇ ਸੂਬੇ 20 ਕਿਲੋ ਦੁੱਧ ਚਵਾਇਆ, ਤੀਜਾ ਸੂਆ ਸੂਣ ਵਾਲੀ ਹੁਣ ਓਰੀਜਨਲ
ਹਾਂਜੀ, ਤੀਜਾ ਸੂਣਾ ਸੰਧੂ ਸਾਹਿਬ। ਬਾਕੀ ਠੰਡੀ ਧੀਰੀ ਮੈਂ ਨਾ ਬਹੁਤ ਜ਼ਿਆਦੀ, ਜਿੱਦਾਂ ਮਰਜੀ ਇੱਧਰ ਦੇਖੋ, ਜਿੱਦਾਂ ਮਰਜੀ ਕੋਈ ਚੱਕਰ ਨਹੀਂ ਆ।
ਦਿਖਾ ਦਿਓ ਮਾੜਾ ਹੱਥ ਤੋਂ ਫੇਰ ਕੇ ਜੱਜ ਤਸੱਲੀ ਨਾਲ ਭਰਾ। ਲਓ ਵੀ ਕਰਾ ਦਿਓ ਚੈੱਕ, ਠੀਕ ਆ ਜੀ। ਚਾਰੇ ਥਾਣਾ ਵਿੱਚ ਬੱਚੀਆਂ ਜੀਆਂ ਲੱਗੀਆਂ ਨੇ, ਉਹ ਨਹੀਂ ਚੱਲਦੀਆਂ, ਉਹ ਤਾਂ ਬਰੀਕ ਬਰੀਕ ਲੱਗੀਆਂ ਨੇ, ਠੀਕ ਆ ਜੀ। ਤੇ ਜਿਹੜੇ ਥਣ ਚਾਲੂ ਆ ਉਹ ਚਾਰ ਹੀ ਥਣ ਚੱਲਦੇ ਆ, ਤਿੱਪਣ ਦੇ ਵਿੱਚ ਵੀ ਚਾਰੇ ਆਉਂਦੇ ਆ, ਠੀਕ ਆ ਜੀ। ਜਿੱਦਾਂ ਮਰਜ਼ੀ ਵਰਾ ਕੇ ਕੋਈ ਸੱਜਣ ਤਸੱਲੀ ਕਰ ਲੇ। ਦਿਨ ਲੈ ਜਾਊ 5-6 ਅਜੇ,
ਸੰਧੂ ਸਾਹਿਬ 5-6 ਦਿਨ ਖੜਦੀ। ਹਾਂਜੀ, ਬਾਕੀ ਬਣੂ ਚੰਗੀ, ਪੰਡਾਂ ਪਾ ਜਾਊਗੀ ਸੰਧੂ ਸਾਹਿਬ।
ਠੀਕ ਆ। ਲਓ ਵੀ ਹਾਈਟ ਦੀ ਮੀਡੀਅਮ ਆ, ਠੀਕ ਆ ਜੀ, ਬਹੁਤੀ ਵੱਡੀ ਵੀ ਨਹੀਂ ਤੇ ਨਿੱਕੀ ਵੀ ਨਹੀਂ ਗੀ, ਵਿਚਲਾ ਜਿਹਾ ਮੇਲ ਆ, ਠੀਕ ਆ ਜੀ।
ਹਾਂਜੀ ਹਾਂਜੀ।
ਬਾਕੀ ਆਪਾਂ ਤੁਹਾਨੂੰ ਖੋਲ ਕੇ ਤਸੱਲੀ ਨਾਲ ਤੋੜ ਕੇ ਦਿਖਾਵਾਂਗੇ। ਜਸ਼ਨ ਇਧਰੋਂ ਮਾਰ ਕੇ ਕੈਮਰਾ ਦਿਖਾ ਦੇ ਇੱਕ ਵਾਰੀ ਕਬੈਣੀ ਵਾਲੇ ਪਾਸੇ।
ਸੋ ਤਸੱਲੀ ਨਾਲ ਦਿਖਾ ਦਿੰਦੇ ਆ ਜੀ, ਲੇਵੇ ਦੀ ਆਹ ਬਣਤਰ ਆ, ਇਹ ਸਟਰਕਚਰ ਆ ਲੇਵੇ ਦਾ। ਨਾਰਮਲ ਦਰਮਿਆਨੀ ਜਿਹੜੀ ਭਲੂਣ ਅੱਗੋਂ ਫਰੰਟ ਤੋਂ ਤੁਹਾਨੂੰ ਮਾੜੀ ਮੋਟ ਦਿਖਾਈ ਦਊਗੀ। ਪੰਜਾਂ ਚੌਂ ਦਿਨਾਂ ਦੇ ਵਿੱਚ ਸੂਸਵਾ ਪੈਣਾ ਕਰਮ ਵਾਲੀ ਨੇ, ਮਾੜੇ ਮਾੜੇ ਸਿੰਗ ਹੈਗੇ ਆ 2-2 3-3 ਫੁੱਟਾਂ ਜੀਆਂ। ਤੇ ਰੰਗ ਬਿਲਕੁਲ ਬਲੈਕ ਆ ਜਿਹੜਾ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਜੇ। ਓਕੇ ਜੱਜ, ਮਾੜਾ ਜਿਹਾ ਦੋ ਚਾਰ ਕਦਮ ਮੈਨੂੰ ਇੱਧਰ ਤੋਰ ਕੇ ਦਿਖਾ ਦਈਏ।
ਲਓ ਸੰਧੂ।
ਠੀਕ ਆ ਜੀ, ਸੋ ਸਮਾਂ ਹੀ ਸਮਾਂ ਜਿਹੜਾ ਕਰਮ ਵਾਲੀ ਲੈਂਦੀ ਆ, ਠੀਕ ਆ ਜੀ। ਸੋ ਜਿੱਦਾਂ ਮਰਜ਼ੀ ਕੋਈ ਭਰਾ ਇੱਥੇ ਵਿਜ਼ਿਟ ਕਰੇ, ਤਿੱਪ ਕੇ ਆਪਣੀ ਤਸੱਲੀ ਕਰਕੇ ਲੈ ਕੇ ਜਾਵੇ ਮਾਲ, ਠੀਕ ਆ ਜੀ। ਤੇ ਜੀ ਬਿਲਕੁਲ ਜੈਨੂਅਨ ਤੇ ਜਾਇਜ਼ ਰੇਟ ਹੈ। ਆਹ ਦੇਖੋ।
ਸੰਧੂ ਸਾਹਿਬ, ਗਰਮੀਆਂ ਦੀ ਵੀ ਜਾਨ ਆ ਗਏ, ਥੋੜੇ ਜਿਹੇ ਪੱਠੇ ਖਾ ਕੇ ਰੱਜਣ ਵਾਲੀ ਵੈੜ ਆ।
ਗਰਮੀ 'ਚ ਕ੍ਰਾਸ ਬਰੀਡ ਆ, ਬਾਕੀ ਗਰਮੀ 'ਚ ਬਹੁਤ ਭੈਣ ਭੈਣ ਭਰਾ ਆਪਣੇ ਸੱਜਣ ਲੱਭਦੇ ਇਹੋ ਜਿਹੀਆਂ ਬਰੀਡਾਂ ਨਸਲਾਂ, ਠੀਕ ਆ ਜੀ।
ਹਾਂਜੀ ਹਾਂਜੀ।
ਸੋ ਕ੍ਰਾਸ ਬਰੀਡ ਆ।
ਹਾਂ, ਬਾਕੀ ਸੰਧੂ ਸਾਹਿਬ ਇਹਦੀ ਫੈਂਟ ਫੂੰਡ ਵੀ ਚੰਗੀ ਆਊਗੀ।
ਹਾਂ
ਹਾਂਜੀ ਹਾਂਜੀ।
ਠੀਕ ਆ, ਬਾਕੀ ਲੰਬਾਈ ਲੰਬੂਈ ਵੈੜ ਦੀ ਚੰਗੀ ਆ, ਹਾਈਟ ਮੀਡੀਅਮ ਆ। ਚਲੋ ਕੋਈ ਵੀ ਭੈਣ ਭਰਾ ਆਪਣਾ ਸੱਜਣ ਦੂਰੋਂ ਲੱਗ ਕੇ ਆਉਂਦਾ ਤੇ ਇੱਥੇ ਆਣ ਕੇ ਕਈ ਵਾਰ ਕਿਸੇ ਵੀਰ ਦੇ ਮਨ ਦੇ ਵਿੱਚ ਵੱਜਦੀ ਹੈ ਵੀ ਗੱਲਬਾਤ ਵੀ ਬਹੁਤੀ ਵੱਡੀ ਦੱਸੀ ਗਈ ਆ, ਉਹ ਪਹਿਲਾਂ ਦੱਸਾਂਗੇ ਵੀ ਜੇ ਦਰਮਿਆਨੀ ਮੀਡੀਅਮ ਹੋਈ ਤਾਂ ਮੀਡੀਅਮ ਦੱਸਾਂਗੇ, ਜੇ ਛੋਟੀ ਹੋਈ ਤਾਂ ਛੋਟੀ ਵੈੜ ਦੱਸਾਂਗੇ, ਠੀਕ ਆ ਜੀ। ਬਾਕੀ ਥੱਲਿਓਂ ਲੇਵੇ ਭਾਂਡੇ ਦੀ ਵੀਰਾਂ ਦਾ ਤਿੱਪਣ ਇੱਕ ਨੰਬਰ ਆ, ਕੋਈ ਵੀ ਭਰਾ ਚਲੋ ਆਪਦੀ ਤਸੱਲੀ ਕਰ ਲੇ, ਵੇਨ ਸਪੂਨਸ ਲੇਵੇ ਦੇ ਉੱਪਰ ਕਾਫੀ ਆ।
ਸੰਧੂ ਸਾਹਿਬ, ਭਾਰ ਪਿੱਛੇ ਦੀ ਥਣਾਂ ਦੀ ਆਪਣੀ ਗਰੰਟੀ ਹੋਊਗੀ।
ਸੋ ਬਾਕੀ ਪੰਜਾਂ ਚੌਂ ਦਿਨਾਂ ਦੇ ਵਿੱਚ ਆਈ ਖਲੋਤੀ ਆ।
ਹਾਂਜੀ। ਮੈਂ ਨਾ ਸੰਧੂ ਸਾਹਿਬ ਪੰਜਾਂ ਦਿਨਾਂ ਚੌਹਾਂ ਜਿਹਨੇ ਸੰਧੂ ਸਾਹਿਬ ਪੰਡਾਂ ਪਾ ਜਾਣੀਆਂ ਵਾ, ਚੰਗੀ ਬਣ ਜੂਗੀ।
ਹਾਂ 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 ਠੀਕ ਆ, ਠੀਕ ਆ। ਬਾਕੀ ਜੀ ਆਪਣਾ ਜੱਜ ਜਿਵੇਂ ਤੁਸੀਂ ਦੱਸਿਆ ਵੀ ਘਰੇਲੂ ਘਰੋਂ ਮਾਲ ਕਈ ਨਾ ਖਰੀਦੀ ਆਪਾਂ ਕਰਦੇ ਹਾਂ ਜ਼ਿਆਦਾਤਰ, ਪਿੱਛੋਂ ਦੱਸ ਹੀ ਦਿੱਤੀ ਉਹਨਾਂ ਨੇ ਬੈਕਗ੍ਰਾਉਂਡ ਵੀ 18 ਕੁ ਕਿਲੋ ਦੁੱਧ ਚਵਾਇਆ।
ਹਾਂਜੀ ਹਾਂਜੀ। ਸੰਧੂ ਸਾਹਿਬ, 18-20 ਕਿਲੋ ਦੁੱਧ ਚਵਾਇਆ ਉਹ ਘਰ ਵਾਲੇ ਕਹਿੰਦੇ।
ਠੀਕ ਹੈ ਭਰਾ, ਲਓ ਵੀ 18 20 ਕਿਲੋ ਦੁੱਧ ਵੀਰਾਂ ਦਾ ਵੀ ਚਵਾਇਆ ਇਹਨੇ, ਠੀਕ ਆ ਜੀ।
ਹਾਂਜੀ ਹਾਂਜੀ। ਬਾਕੀ ਥਾਣ ਹਵਾਨਾ ਸੰਧੂ ਸਾਹਿਬ ਜਿੱਦਾਂ ਦਾ ਲੱਗਾ ਵਾ ਨਾ, ਤੇ ਚਵਾਊਗੀ 20 ਕਿਲੋ ਆਰਾਮ ਨਾਲ ਹੀ।
ਹਾਂ ਠੀਕ ਹੈ।
ਹਾਂਜੀ ਹਾਂਜੀ।
ਓਕੇ ਜੱਜ, ਮੁੱਲ ਡਿਮਾਂਡ ਕੀ ਕਰਦੇ ਇਹਦੀ?
ਮੁੱਲ ਦੇ ਸੰਧੂ ਸਾਹਿਬ ਆਪਾਂ 60,000 ਕਰਦੇ ਆ, 55,000 ਦੀ ਲਾਸਟ ਦੇ ਦਾਂਗੇ।
ਆ 55 ਦੀ ਲੈਸ ਕਰਕੇ ਜੱਸ ਨੂੰ
ਹਾਂਜੀ ਹਾਂਜੀ ਹਾਂਜੀ। ਜੈਸ ਨੋ, ਬਾਕੀ ਛੋਟ ਛਾਪਾ ਕਰ ਦਾਂਗੇ।
ਐ ਨੂੰ ਮਾੜਾ ਹਿੱਕ ਦਿਆ ਜੇ। ਹਾਂ ਆ ਨੂੰ ਆਹ ਦਿਖਾ ਦਿਓ, ਠੀਕ ਆ ਜੀ। ਆਹ ਦੇਖੋ, ਠੀਕ ਆ ਜੀ। ਮਤਲਬ ਕਿ 55,000 ਦੇ ਵਿੱਚੋਂ ਮਾਣ ਤਾਣ ਨਾ ਕੋਈ ਗੱਲ ਨਹੀਂ, ਰਹਿਣ ਦੋ।
ਡਰਦੀ ਆ ਥੋੜੀ ਜਿਹੀ ਸੰਧੂ ਸਾਹਿਬ। ਸੰਧੂ ਸਾਹਿਬ, ਛੋਟ ਛਾਪਾ ਕਰਾਂਗੇ ਕੋਈ ਭੈਣ ਭਰਾ ਘਰੇ ਆਏ ਦਾ।
ਠੀਕ ਆ। ਲਓ ਜੀ, ਛੋਟਾਂ ਹੋਣਗੀਆਂ 55,000 ਦੇ ਵਿੱਚੋਂ, ਠੀਕ ਆ।
ਹਾਂਜੀ। ਠੰਡੀ ਠੁੰਡੀ ਬਹੁਤ ਜ਼ਿਆਦੀ, ਕੋਈ ਚੱਕਰ ਨਹੀਂ, ਭਾਵੇਂ ਛੋਟਾ ਜਿਹਾ ਜਵਾਕ ਬਹਿ ਜੇ ਥੱਲੇ, ਕੋਈ ਗੱਲ ਨਹੀਂ।
ਲਓ ਜੀ, ਸੋ ਧੀਰੀ ਬਹੁਤ ਜ਼ਿਆਦੀ ਹੈ। ਬਾਕੀ ਹੱਥ ਹੁੱਥ ਫੇਰ ਕੇ ਵਿਖਾਉਣ ਦਾ ਆਪਣਾ ਇੱਕੋ ਕੀ ਮਕਸਦ ਹੁੰਦਾ ਵੀ ਠੰਡੀ ਮਿੱਠੀ ਆ, ਜਿੱਦਾਂ ਮਰਜ਼ੀ ਆ ਤਸੱਲੀ ਚੈੱਕ ਕਰਾ ਦਿਆ ਜੇ, ਜਿੱਦਾਂ ਮਰਜ਼ੀ ਕੋਈ ਭੈਣ ਚ ਹੋਵੇ, ਭਰਾ ਚ ਹੋਵੇ, ਬਜ਼ੁਰਗ ਚ ਹੋਵੇ, ਠੀਕ ਆ ਜੀ।
ਆਹ ਵੇਖੋ, ਕੋਈ ਗੱਲ ਨਹੀਂ।
ਤੇ 55,000 ਦੇ ਵਿੱਚੋਂ ਛੋਟਾਂ। ਇੱਧਰ ਸੈਕਿੰਡ ਨੰਬਰ ਤੇ ਆ ਗਈ ਇੱਕ ਵੈੜ, ਤੁਹਾਨੂੰ ਵਿਖਾ ਦਿੰਨੇ ਆ। ਇਹ ਵੀ ਕਰਮਾਂ ਵਾਲੀ ਢੋਲ ਹੀ ਹੈ ਪੂਰਾ ਬਿਲਕੁਲ, ਹਨਾ, ਵਜਨ ਲੋਡ ਚੰਗਾ, ਪਲੀ ਪਲੀਤੀ ਬਹੁਤ।
ਮੈਂ ਨਾ ਸੰਧੂ ਸਾਹਿਬ ਚੰਗੀ ਕਿਸੇ ਭੈਣ ਭਰਾ ਨੇ ਸਾਂਭੀ ਸੰਭਾਈ ਆ ਗਏ।
ਹਾਂ
ਇਹ ਸੰਧੂ ਸਾਹਿਬ ਦੂਜਾ ਸੂਆ ਵੈੜ ਸੂਣ ਵਾਲੀ ਜਰਸੀ ਕ੍ਰੋਸ ਆ, ਤੇ ਦਿਨ ਅਜੇ 30 ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਆ, 9-10 ਦਿਨ ਖੜਦੀ, ਨਰਮ ਹੀ ਨਰਮ ਆ ਜਿਹੜੀ।
ਠੀਕ ਆ ਜੀ, ਠੀਕ ਆ ਜੀ, ਆ ਵਿਖਾ ਦਿਓ, ਠੀਕ ਆ ਜੀ।
ਹਾਂਜੀ।
ਸੋ ਦੂਜਾ ਸੂਆ ਜਿਹੜਾ ਓਰੀਜਨਲ ਇਹਨੇ ਸੂਣਾ, ਠੀਕ ਆ ਜੀ।
ਬਾਕੀ ਵਜਨ ਵੁਜਨ ਬਹੁਤ ਜ਼ਿਆਦਾ, ਗੋਲਾ ਗਾਲਾ ਚੰਗਾ ਵੈੜ ਨੂੰ, ਠੀਕ ਆ ਜੀ। ਕੋਈ ਮੇਰਾ ਭਰਾ ਗਾਂਹ ਲਿਜਾ ਕੇ ਸੇਲ ਵੀ ਕਰ ਸਕਦਾ, 2 ਰੁਪਈਏ ਪ੍ਰੋਫਿਟ ਵੀ ਤੁਹਾਨੂੰ ਦੇ ਦੂਗੀ। ਅੱਜ ਮੁੱਲ ਹੀ ਇਹਦਾ ਲੈਣ ਦੇਣ ਵਾਲੇ ਕਰ ਦੇਣਾ ਜਾਇਜ਼ ਹੀ ਬਸ।
ਸੰਧੂ ਸਾਹਿਬ ਵੀ ਪਹਿਲੇ ਸੂਏ ਕੋਈ 15-16 ਕਿਲੋ ਭਰਾਇਆ ਇਹਨੇ ਵੈੜ ਨੇ ਦੁੱਧ।
ਠੀਕ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ। ਬਾਕੀ ਠੰਡੀ ਧੀਰੀ ਆ, ਕੋਈ ਇਹੋ ਜੀ ਗੱਲ ਨਹੀਂ ਵੀ ਜਦੋਂ ਮਰਜ਼ੀ ਬਹਿ ਜਾਓ ਇੱਧਰ ਵੇਖੋ, ਕੋਈ ਗੱਲ ਹੀ ਨਹੀਂ ਮੈਂ ਨਾ।
ਸੋ ਗ੍ਰੇ ਕਲਰ ਦਾ ਕੰਬੀਨੇਸ਼ਨ ਆ, ਗ੍ਰੇ ਤੇ ਥੋੜਾ ਜਿਹਾ ਵਾਈਟ ਦਾ ਕੰਬੀਨੇਸ਼ਨ ਆ। ਲੈ ਵਿਖਾ ਦਿਓ ਜਸ਼ਨ ਮਾਰ ਕੇ ਕੈਮਰਾ ਭਰਾਵਾਂ ਸਾਰਿਆਂ ਨੂੰ, ਜਿਹੜਾ ਪਤਾ ਲੱਗ ਜੇ, ਠੀਕ ਆ ਜੀ। ਸੋ ਲੱਤਾਂ ਛੜਾ ਦੇ ਪਸ਼ੂ ਦਾ ਵੈਸੇ ਵੀ ਪਤਾ ਲੱਗ ਜਾਂਦਾ, ਹੱਥ ਹੁੱਥ ਨਹੀਂ ਲਾਉਣ ਦਿੰਦਾਗਾ ਜਿੰਨਾ ਲਾ ਲਿਆ।
ਗੁਣਾਂ ਦੀ ਗੁਥਲੀ ਸੰਧੂ ਸਾਹਿਬ, ਜਿੱਧਰ ਦੀ ਮਰਜ਼ੀ ਬਹਿ ਜਾਓ, ਕੋਈ ਗੱਲ ਨਹੀਂ। ਆ ਵੇਖੋ, ਇੱਧਰ ਵੇਖੋ।
ਹਾਂ, ਝੋਲੀ ਝਾਲੀ ਕਰਮਾਂ ਵਾਲੀ ਚੰਗੀ ਬਣਾਈ ਆਉਂਦੀ, ਹਜੇ 8-7 ਦਿਨ ਲੈ ਜਾਊਗੀ।
ਹਾਂਜੀ ਸੰਧੂ ਸਾਹਿਬ, 30 ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਹਾਂ ਜਸ਼ਨ, ਪਿੱਛੋਂ ਦਿਖਾ ਦਿਓ ਜੀ, ਆਹ ਦਿਖਾ ਦਿਓ, ਠੀਕ ਆ ਜੀ।
ਹਾਂਜੀ
ਸੋ 30 ਤਰੀਕ ਨੂੰ ਜਿਹੜੇ ਦਿਨ ਪੂਰੇ ਹੁੰਦੇ ਆ ਤੇ ਅੱਜ 21 ਤਰੀਕ ਆ, ਵੀ 8-9 ਦਿਨ ਹਜੇ ਬਾਕੀ ਆ ਇਹਦੇ।
ਹਾਂਜੀ ਹਾਂਜੀ ਸੰਧੂ ਸਾਹਿਬ।
ਮੂੰਹ ਮੱਥੇ ਦੀ ਚੰਗੀ ਆ, ਭੋਡੀ ਆ ਸਿਰੋਂ, ਠੀਕ ਆ ਜੀ। ਬਾਕੀ ਵਜਨ weight ਬਹੁਤ ਜ਼ਿਆਦਾ, ਕੱਦ ਵੀ ਤਕਰੀਬਨ ਮੀਡੀਅਮ ਤੋਂ ਪਲੱਸ। ਜੱਜ ਖੋਲਿਆ ਜੇ ਬਾਹਰ ਤੋਰ ਕੇ ਇਹਨੂੰ।
ਬਾਕੀ ਸੰਧੂ ਸਾਹਿਬ ਮੁੱਲ ਵੀ ਅੱਜ ਇਹਦਾ ਚਲੋ ਕਿਸੇ ਭੈਣ ਭਰਾ ਨੇ 10 ਦਿਨ ਸਾਂਭਣੀ ਆ, ਮੁਫਤਾਂ ਵਾਲਾ ਹੀ ਕਰ ਦੇਣਾ ਆਪਾਂ, ਕੋਈ ਭਾਵੇਂ ਬਾਹਰੀ ਭਰਾ ਵੀ ਲੈ ਜੇ ਭਾਵੇਂ, ਕੋਈ ਗੱਲ ਨਹੀਂ ਆ।
ਠੀਕ ਹੈ ਭਰਾ, ਬਿਲਕੁਲ।
ਹਾਂਜੀ।
ਬਾਕੀ ਸਫਾਈਆਂ ਸਫੂਈਆਂ ਬੜੀਆਂ ਨੇ, ਠੀਕ ਆ ਜੀ।
ਤੋਰਾ ਤਾਰਾ ਵੇਖੋ ਸੰਧੂ ਸਾਹਿਬ ਘੋੜੀਆਂ ਵਾਲਾ ਫਿਰ।
ਆਹ ਮਾਰੋ ਨਿਗਾਹ, ਠੀਕ ਆ ਜੀ। ਸੋ ਪਲੀ ਪਲੋਸੀ ਵੇਖੋ ਮੇਰੇ ਭਰਾ, ਉੱਪਰੋਂ ਬਿਲਕੁਲ ਸਟਰੇਟ, ਪੱਧਰ ਪੁੱਧਰ ਬੜੀ ਉੱਪਰੋਂ, ਆਹ ਦੇਖੋ। ਸੋ ਵਜਨ ਵੱਟੇ ਵਾਲੀ ਆ, ਕੋਈ ਲੱਸੀ ਫਿੱਕੀ ਮੰਨ ਕੇ ਨਾ ਮੇਰਾ ਵੀਰ ਸੌਦਾ ਕਰੇ, ਵਜਨ ਲੋਡ ਪੂਰਾ।
ਆਹ ਵੇਖੋ, ਕੋਈ ਗੱਲ ਨਹੀਂ ਸੰਧੂ ਸਾਹਿਬ, ਜਿੱਥੇ ਮਰਜ਼ੀ ਬਹਿ ਜਾਓ ਥੱਲੇ ਭਾਵੇਂ, ਠੰਡੀਆਂ ਬਰਫਾਂ ਹੀ ਆ ਸੰਧੂ ਸਾਹਿਬ।
ਆਹ ਵਿਖਾ, ਆਹ ਵਿਖਾਓ। ਆ ਵੜ ਵੀ ਚੰਗੀ ਆ।
ਹਾਂਜੀ।
ਜੱਜ ਕੋਈ 5 8 7 ਦਿਨ ਸਾਂਭ ਲਿਆ ਤੇ ਚਲੋ ਭੈਣ ਭਰਾ ਕੱਲ ਨੂੰ ਚੰਗੀ ਕਮਾਈ ਵੀ ਕਰ ਸਕਦਾ।
ਮੈਂ ਨਾ ਸੰਧੂ ਸਾਹਿਬ ਭਾਵੇਂ ਕੋਈ ਵਪਾਰੀ ਭਰਾ ਵੀ ਲੈ ਜੇ, 10 ਦਿਨ ਸਾਂਭ ਕੇ ਉਹਨੂੰ ਰੋਟੀ ਦਊਗੀ।
ਹਾਂ ਸਹੀ ਆ ਜੀ, ਕਰੋ ਚੈੱਕ, ਠੀਕ ਆ ਜੀ।
ਹਾਂਜੀ।
ਲਓ ਜੀ, ਪੂਰਾ ਭਾਰਾ ਜੁੱਸਾ ਤੇ ਭਲਵਾਨਾਂ ਵਰਗੀ ਤੋਰ ਆ, ਠੀਕ ਆ ਜੀ।
ਕਮਾਲ ਲਈਏ ਕਿ
ਚਾਲਾਂ ਚੂਲਾਂ ਬੜੀਆਂ ਭਲਵਾਨਾਂ ਵਰਗੀਆਂ ਕਰਮ ਵਾਲੀ ਨੂੰ। ਬਾਕੀ ਸਫਾਈਆਂ ਲੋਹੜਿਆਂ ਦੀਆਂ ਲੱਗੀਆਂ ਨੇ। ਥੱਲਿਓਂ ਮੇਰਾ ਭਰਾ ਵੇਖੋਗੇ, ਜਿਵੇਂ ਜਿਵੇਂ ਲੇਵਾ ਭਰੂਗੀ ਨਿਖਾਰ ਉਵੇਂ ਉਵੇਂ ਲੇਵੇ ਦਾ ਨਿਕਲ ਕੇ ਸਾਹਮਣੇ ਆਊਗਾ। ਢਿੱਲ ਢੁੱਲ ਬਹੁਤ ਜ਼ਿਆਦੀ ਆ ਲੇਵੇ ਦੇ ਵਿੱਚ, ਟਿੱਪਣ ਚੰਗੀ ਆ, ਇੱਕ ਨੰਬਰ ਆ।
ਬਾਕੀ
ਚਲੋ ਕੋਈ ਭਰਾ ਦੀ ਤਸੱਲੀ ਕਰਕੇ ਲੈ ਕੇ ਜਾਵੇ ਜਿੱਦਾਂ ਮਰਜ਼ੀ।
ਮੈਂ ਸੰਧੂ ਸਾਹਿਬ ਭਾਰ ਪਿੱਛੇ ਦੀ ਥਣਾਂ ਦੀ ਆਪਣੀ ਗਰੰਟੀ ਹੋਊਗੀ।
ਨਿਆਰਾ ਨਿਊਰਾ ਇੱਕੋ ਜਿਹਾ ਆਉਂਦਾ ਬਿਲਕੁਲ ਚੌਂ ਥਾਨਾਂ ਦੇ ਵਿੱਚ।
ਮੈਂ ਨਾ ਸੰਧੂ ਸਾਹਿਬ ਅਜੇ ਸ਼ਹਿਰ ਹੀ ਆਉਣ ਦਿਆ ਜੇ ਸਮਝੋ।
ਠੀਕ ਆ ਭਰਾ।
ਹਾਂਜੀ, ਬਣੂ ਬਣੂਗੀ ਸੰਧੂ ਸਾਹਿਬ ਚੰਗੀ, ਇਹੋ ਨਰਮ ਹੀ ਨਰਮ ਆ ਜਿਹੜੀ 9-10 ਦਿਨ।
ਜੱਜ ਮੁੱਲ ਕੀ ਕਰਦੇ ਆ? ਚਲੋ ਵੈੜ ਕਿੰਨੇ ਦੀ ਆ, ਕਿੰਨੇ ਦੀ ਦੇ ਰਹੇ ਆ?
ਸੰਧੂ ਸਾਹਿਬ ਤੁਹਾਨੂੰ ਪਤਾ ਤਿਆਰ ਹੋਈ ਜਾਂ ਆਪਾਂ ਸਵਾ ਕੇ ਵੇਚੀਏ ਤੇ ਵੈੜ 55,000 ਦੀ ਵਿਕਦੀ ਆ, ਤੇ ਹੁਣ ਕਿਸੇ ਭੈਣ ਭਰਾ ਨੇ ਸਾਂਭਣੀ ਆ 8-10 ਦਿਨ, ਤੇ ਹੁਣ ਆਪਾਂ ਉਸ ਹਿਸਾਬ ਨਾਲ ਉਹਨੂੰ ਚਲੋ ਸਾਂਭਦਾ ਓਨੇ ਪੈਸੇ ਆਪਾਂ ਘੱਟ ਕਰ ਲਾਂਗੇ, ਕੋਈ ਗੱਲ ਨਹੀਂ, ਰੁਪਈਏ 45,000 ਦੀ ਲਾਸਟ ਦੇ ਦਾਂਗੇ।
ਆ ਕੋਈ ਸ਼ੱਕ ਨਹੀਂ ਜਿੱਡਾ। 45 ਦੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਭਰਾ,
ਬਾਕੀ ਇਹ 'ਚੋਂ ਛੋਟ ਛਾਪਾ ਕਰਾਂਗੇ ਕੋਈ ਭੈਣ ਭਰਾ ਆਏਗਾ ਇਹਦਾ।
ਕੋਈ ਕਸਰਾਂ ਕੁਸਰਾਂ ਕੱਢ ਕੇ
ਹਾਂਜੀ ਹਾਂਜੀ। ਕਰਾ ਲਓ, ਤੁਸੀਂ ਕਰਾ ਲਓ ਸੰਧੂ ਸਾਹਿਬ ਕੋਈ ਮਾਨਤਾ ਨਾ ਕਰਾ ਲਓ।
ਕੋਈ ਜਾਇਜ਼ ਹੀ ਕਰਕੇ ਦੇ ਦਈਏ। ਚਲੋ ਮੌਜ ਕਰੇ ਕੋਈ ਭੈਣ ਭਰਾ, ਕੋਈ ਵੇਚਣ ਵਾਲਾ ਵੀ ਲੈ ਜਾਏ, ਚਲੋ 2 ਰੁਪਈਏ ਉਹਨੂੰ ਵੀ ਦਵੇ।
ਮੈਂ ਨਾ ਸੰਧੂ ਸਾਹਿਬ ਜੀ 1000 ਹੋਰ ਛੱਡ ਦਾਂਗੇ, 44,000 ਦੀ ਲਾਸਟ ਦੇ ਦਾਂਗੇ, ਪਰ ਜਿਹੜਾ ਭੈਣ ਭਰਾ ਲੈ ਗਿਆ ਕਰੂ ਯਾਦ ਹੀ।
ਹਾਂ ਹਾਂ, ਲਓ ਜੀ, 44,000 ਦੀ ਜੱਜਾਂ ਦਾ ਵੀ ਦੇ ਦੇਣੀ ਆ।
ਹਾਂਜੀ
ਕੱਲ ਨੂੰ ਮੇਰਾ ਭਰਾ ਆਵਾਂ ਧਾਵਾਂ ਤੇ ਆ ਗਿਆ 8 7 10 ਦਿਨ ਨੂੰ, ਭਾਵੇਂ 55,000 ਦੀ ਵੀ ਕੋਈ ਵੇਚ ਲੇ।
ਹਾਂਜੀ। ਬਾਕੀ ਸੰਧੂ ਸਾਹਿਬ ਇਹ ਅੱਜ ਦਾ ਮੁੱਲ ਆ, ਜੇ ਆਪਾਂ ਸਵਾ ਕੇ ਜਾਂ ਤਿਆਰ ਕਰਕੇ ਵੇਚੀਏ ਫੇਰ ਮੁੱਲ ਹੋਰ ਹੋਊਗਾ।
ਹਾਂ ਬਿਲਕੁਲ, ਫੇਰ ਮੁੱਲ ਥੋੜੇ ਅਲੱਗ ਹੋਣਗੇ।
ਹਾਂਜੀ ਹਾਂਜੀ
ਚਲੋ ਆਪਾਂ ਹਮੇਸ਼ਾ ਕਹਿੰਦੇ ਹਾਂ, ਚਾਹੇ ਕੋਈ ਘਰੇਲੂ ਘਰ ਵਾਲਾ ਵੀਰ ਵੀ ਲੈ ਗਿਆ 44,000 ਦੀ ਆ, ਕੱਲ ਨੂੰ ਫੇਰ ਮੇਰਾ ਭਰਾ ਹੋਰ ਅੱਡੇ ਤੋਂ ਤੁਸੀਂ ਲੈ ਕੇ ਗਏ 8-7 ਦਿਨਾਂ ਨੂੰ, ਇਹੋ 55,000 ਦੀ ਆ।
ਹਾਂਜੀ।
ਤੇ ਅੱਜ ਬੜੇ ਜਾਇਜ਼ ਰੇਟ ਦੇ ਵਿੱਚ ਮਿਲ ਜਾਣੀ ਆ। ਮੇਰਾ ਵੀਰ ਮਾਰ ਲਿਓ ਚਾਰਾ।
ਤੇ ਇੱਧਰ ਜਿਹੜੀ ਇੱਕ ਆਪਾਂ ਤੁਹਾਨੂੰ ਵਹਿੜ ਵਿਖਾਉਣੇ ਆ, ਵੇਖੋ ਮੇਰਾ ਭਰਾ, ਪਲੀ ਪਲੋਸੀ ਆ, ਫੁੱਲ ਵੱਡੇ ਹਾਈਟ ਕੱਦ ਦੀ ਆ।
ਵੇਖੋ।
ਜਰਸੀ ਵੀ ਫੇਸ ਇਹਦਾ ਮੂੰਹ ਮੱਥਾ ਜਰਸੀ ਵਾਲਾ ਵੀ ਆ, ਰੰਗ ਵੇਖੀਏ, ਪ੍ਰਿੰਟ ਵੇਖੀਏ ਤੇ ਐਰ ਸ਼ਹਿਰ ਵਾਲਾ, ਠੀਕ ਆ ਜੀ। ਤੇ ਸਟਰਕਚਰ ਮੇਰੇ ਭਰਾ ਚੈੱਕ ਕਰੋ, ਪੂਰੀ ਨਿੱਗਰ ਆ ਕਰਮ ਵਾਲੀ ਆ।
ਠੰਡੀ ਧੀਰੀ ਵੇਖੋ ਸੰਧੂ ਸਾਹਿਬ।
ਵੇਖੋ, ਲੇਵੇ ਦੀ ਕੁਆਲਿਟੀ ਕਰਾ ਦਿਓ ਚੈੱਕ। ਤੇ ਇਹ ਜੱਜ ਸੂਈ ਨੂੰ ਕਿੰਨਾ ਕੁ ਸਮੇਂ ਹੋ ਗਿਆ ਅੱਜ?
ਸੰਧੂ ਸਾਹਿਬ, ਘਰ ਵਾਲਿਆਂ ਨੇ ਦੱਸਿਆ ਵੀ ਕੋਈ 2.5 ਕੁ ਮਹੀਨੇ ਹੋ ਗਏ ਸੂਈ ਨੂੰ।
ਹਾਂਜੀ।
ਵੱਛੀ ਇਹਦੇ ਮਗਰ ਐਰ ਸ਼ਹਿਰ ਦੀ, ਉਹਨਾਂ ਲਾ ਲਈ ਆ ਘਰ ਵਾਲਿਆਂ ਨੇ।
ਠੀਕ ਹੈ ਭਰਾ।
ਹਾਂਜੀ, ਤੇ ਇਹਨੂੰ ਹਫਤਾ ਹੋਇਆ ਟੀਕਾ ਵੀ ਰਖਾਇਆ ਵਾ।
ਹੂੰ।
ਕੋਈ 9-10 ਕਿਲੋ ਦੁੱਧ ਆ ਹੁਣ ਇਸ ਟਾਈਮ ਠੰਡਾ।
ਹੂੰ ਆ।
ਹਾਂਜੀ।
9-10 ਕਿਲੋ।
9-10 ਕਿਲੋ ਸੰਧੂ ਸਾਹਿਬ ਚਵਾ ਕੇ ਦੋ।
ਚੋਣ ਜਾਣ ਭੂਰ ਛਿੱਟੇ ਤੋਂ ਬਚੀ ਆ।
ਮੈਂ ਨਾ ਸੰਧੂ ਸਾਹਿਬ, ਮੋਟੀ ਧਾਰ ਐ, ਮੋਟਰ ਵਾਂਗੂ ਆਉਂਦੀ ਆ ਕੇ। ਹਾਂਜੀ ਹਾਂਜੀ।
ਲੈ ਵੀ ਗਰਲ ਗਰਲੀ ਹੈ ਕੰਮ।
ਬਾਕੀ ਸੰਧੂ ਸਾਹਿਬ, ਬਰੀਡ ਵੇਖੋ, ਨਸਲ ਕੁਆਲਿਟੀ ਪੂਰੀ ਐਰ ਸ਼ਹਿਰ ਵੇਖੋ ਕਿੱਡੀ ਟੌਪ ਦੀ ਆ।
ਠੀਕ ਆ। ਜਸ਼ਨ ਪੁੱਤ, ਪਰਲੇ ਪਾਸੋਂ ਮਾੜਾ ਮਾਰ ਕੇ ਕੈਮਰਾ ਵਿਖਾ ਦੇ ਇੱਕ ਵਾਰੀ। ਫੇਸ ਵਿਖਾ ਦੇ ਸਾਰੇ ਭਰਾਵਾਂ ਨੂੰ, ਠੀਕ ਆ ਜੀ। ਜਰਸੀ ਵਾਲੇ ਮੂੰਹ ਲੱਗਾ ਕਰਮ ਵਾਲੀ ਨੂੰ, ਐਰ ਸ਼ਹਿਰ ਵਾਲਾ ਰੰਗ ਢਾਂਚਾ। ਬਾਕੀ ਪਲੀ ਪਲੋਸੀ ਵਾਲੇ ਪਾਸਿਓਂ ਵਾਟੀ ਨਿਕਲੇ ਪਏ ਆ। ਜੇ ਕੱਦ ਕਾਠ ਵੇਖੀਏ ਤਾਂ ਐਰ ਸ਼ਹਿਰ ਵਹਿੜ ਨਾਲ ਦਾ ਕੱਦ ਆ ਪੂਰਾ ਵੱਡਾ, ਨਿੱਕੀ ਨਾ ਮੰਨ ਕੇ ਮੇਰਾ ਵੀਰ ਸੌਦਾ ਕਰੇ।
ਨਾ ਨਾ ਸੰਧੂ ਸਾਹਿਬ, ਜਦੋਂ ਦੀ ਮਰਜ਼ੀ ਬਹਿ ਜਾਓ, ਬਾਕੀ ਠੰਡੀ ਤੇ ਬਹੁਤ ਹੀ ਜ਼ਿਆਦੀ ਆ ਇਹਦੇ।
ਤੇ ਥਣ ਥੁਣ ਬੜਾ ਕੰਮ ਦਾ ਲੱਗਾ, ਇਧਰ ਵਿਖਾ ਦਈਏ ਤੁਹਾਨੂੰ ਤਸੱਲੀ ਨਾਲ, ਤੇ ਨੋਕ ਵਾਲੇ ਥਣ ਲੱਗਾ, ਠੀਕ ਆ ਜੀ।
ਹਾਂਜੀ। ਸੰਧੂ ਸਾਹਿਬ, ਬਾਕੀ ਹਫਤਾ ਹੋ ਗਿਆ ਟੀਕਾ ਭਰਾਏ ਨੂੰ, ਜੇ ਸੂਣ ਵਾਲੀ ਨਿਕਲ ਆਈ ਤੇ ਵੈੜ ਸੰਧੂ ਸਾਹਿਬ 75 80 ਹਜ਼ਾਰ ਦੀ ਆ।
ਆ ਲਾ। ਹਾਂ, ਬਿਲਕੁਲ ਬਿਲਕੁਲ।
ਅੱਜ ਮੁਫਤਾਂ ਵਾਲਾ ਮੁੱਲ ਹੀ ਕਰ ਦੇਣਾ ਆਪਾਂ।
ਅੱਗੇ ਟੀਕਾ ਟੂਕਾ ਭਰਿਆ?
ਹਾਂਜੀ ਸੰਧੂ ਸਾਹਿਬ, ਇੱਕ ਹਫਤਾ ਹੋ ਗਿਆ ਟੀਕਾ ਭਰੇ ਨੂੰ।
ਠੀਕ ਆ ਜੀ, ਠੀਕ ਆ।
ਹਾਂਜੀ, ਇਹ ਅਗਲੇ ਦੀ ਕਿਸਮਤ ਆ ਭੈਣ ਭਰਾ ਦੀ, ਚਲੋ ਜੇ ਨਿਕਲ ਆਈ ਤੇ।
ਲਓ ਜੀ, 9-10 ਕਿਲੋ ਦੁੱਧ ਆ, ਬਾਕੀ ਦੁੱਧ ਵੀ ਚੰਗੀ ਫੈਟ ਵਾਲਾ ਲੱਗਦਾ।
ਹਾਂਜੀ।
ਖੋਲ ਕੇ ਮਾੜਾ ਜੱਜ ਤੋੜ ਕੇ ਦਿਖਾ ਦਈਏ। ਲਓ ਜੀ, ਭੂਰ ਛਿੱਟੇ ਤੋਂ ਬਚੀ ਆ। ਬਾਕੀ ਹਾਈਟ ਕੱਦ ਵਾਲੇ ਪਾਸਿਓਂ ਕੋਈ ਢਿੱਲ ਮੱਠ ਨਹੀਂ ਗੀ। ਰੰਗ ਪ੍ਰਿੰਟ ਬੜਾ ਫੈਸ਼ਨ ਫੂਸ਼ਨ ਚੰਗਾ। ਸੋ 9-10 ਕਿਲੋ ਧਾਰਾਂ ਇਹਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ। ਆਈ ਨੂੰ ਵੀ ਆਪਣੇ ਕੋਲ ਥੋੜੇ ਕੁ ਦਿਨ ਹੋਏ ਆ।
ਸੰਧੂ ਸਾਹਿਬ, ਅਜੇ ਕੱਲ ਹੀ ਆਈ ਆਪਣੇ ਕੋਲ।
ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਮਤਲਬ ਕਿ ਜਿੱਡਾ ਕੱਦ ਢਾਂਚਾ, ਥੋੜਾ ਸੇਵਾ ਸੂਵਾ ਕੋਈ ਭਰਾ ਕਰੇ, ਹੋ ਸਕਦਾ ਦਸੋਂ ਬਾਹਰ ਹੋ ਜਾ ਦੁੱਧ।
ਹਾਂਜੀ ਹਾਂਜੀ ਸੰਧੂ ਸਾਹਿਬ।
ਆਹ ਲਓ ਜੀ।
ਸੰਧੂ ਸਾਹਿਬ, ਦੁੱਧ ਤੇ 12-13 ਕਿਲੋ, ਥੋੜਾ ਨਾ ਵੱਛੀ ਰੱਖ ਲਈ ਆ ਤੇ ਉਹਦਾ ਕਰਕੇ ਹੇਰਵਾਇਆ ਕਰਕੇ ਦੁੱਧ 2-3 ਕਿਲੋ ਦਾ ਫਰਕ ਪਾ ਗਈ ਆ।
ਹਾਂ
ਚਲੋ ਹੁਣ ਜੀ ਜੂ ਲਾਇਆ ਵਾ ਤੇ ਕਰ ਜੂਗੀ ਦੁੱਧ 13-14 ਕਿਲੋ।
ਹਾਂ, ਆਹ ਦਿਖਾ ਦਿਓ।
ਬਾਕੀ ਠੰਡੀ ਧੀਰੀ ਬਹੁਤ ਜ਼ਿਆਦੀ, ਕੋਈ ਗੱਲ ਨਹੀਂ, ਜਿੱਥੇ ਮਰਜ਼ੀ ਬਹਿ ਜਾਓ।
ਲਓ ਜੀ, ਕਰੋ ਚੈੱਕ, ਮੂੰਹ ਮੱਥਾ ਚੈੱਕ ਕਰੋ।
ਗੁਣਾਂ ਦੀ ਗੁਥਲੀ ਏ ਸੰਧੂ ਸਾਹਿਬ।
ਆਹ ਵੇਖੋ, ਮੋਟੀ ਨਾੜ ਲੱਗੀ ਆ, ਵੇਣ ਵੂਣ ਕਾਫੀ ਮੋਟੀ ਆ।
ਇਹ ਵੇਖੋ।
ਕੋਈ ਸੱਜਰ ਦਾ ਦੁੱਧ ਦੱਸਿਆ ਉਹਨਾਂ ਨੇ? ਮਤਲਬ ਜੇ 2-2.5 ਮਹੀਨੇ ਹੋ ਗਿਆ ਕਈ ਨਾ ਪੀਕ ਤੇ ਪਸ਼ੂ।
ਸੰਧੂ ਸਾਹਿਬ ਸੰਧੂ ਸਾਹਿਬ, 16-17 ਕਿਲੋ ਚਵਾਉਂਦੀ ਰਹੀ ਪੀਕ ਤੇ। ਹਾਂਜੀ ਹਾਂਜੀ।
16-17 ਕਿਲੋ ਹਨਾ। ਹੁਣ ਕਿਉਂਕਿ ਬਗੈਰ ਬੱਚਿਓਂ ਹੋ ਸਕਦਾ ਵੀ ਕੋਈ ਢਾਈਆਂ ਦੀ ਸੂਈ ਆ, ਤਿੰਨਾਂ ਦੀ ਸੂਈ ਆ, ਕੋਈ ਤਿੰਨਾਂ ਸਾਢੇ ਤਿੰਨਾਂ ਦੀ ਸੂਈ ਆ।
ਹਾਂਜੀ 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 ਸੰਧੂ ਸਾਹਿਬ। ਹਾਂਜੀ।
ਮਤਲਬ ਕਈ ਨਾ ਹੁੰਦਾ ਵੀ ਬਿਲਕੁਲ ਸਟਾਰਟਿੰਗ ਇਹਦੀ ਕਰਮ ਵਾਲੀ ਦੀ ਜੋ 15 16 16 17 ਲੀਟਰ ਰਹੀ ਆ।
ਹਾਂਜੀ।
ਲਓ ਜੀ, ਬਾਕੀ ਮੱਝਾਂ ਵਰਗਾ ਹੀ ਬਿਲਕੁਲ ਜੰਪਲ ਲੱਗਾ ਕਰਮ ਵਾਲੀ ਨੂੰ। ਚੰਗੀ ਕਿਸੇ ਫਾਰਮਰ ਭਰਾ ਨੇ ਸਾਂਭੀ ਹੈ ਪਿੱਛੋਂ, ਠੀਕ ਆ ਜੀ। ਤੇ ਅੱਗੇ ਮੇਰਾ ਵੀਰ ਕੋਈ ਲੈ ਜਾਂਦਾ। ਤੇ ਬਣੀ ਕਿੰਨੇ ਦਿਨਾਂ ਦੀ ਦੱਸਿਆ?
ਸੰਧੂ ਸਾਹਿਬ, ਹਫਤਾ ਹੋ ਗਿਆ ਵਾ ਟੀਕੇ ਰਖਾਏ ਨੂੰ।
ਟੀਕੇ ਰਖਾਏ ਨੂੰ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਇੱਕ ਹਫ਼ਤੇ ਦਾ ਜਿਹੜਾ ਟੀਕਾ ਰਖਾਇਆ ਇਹਨੂੰ, ਨਿਕਲ ਆਉਂਦੀ ਹੈ ਇਲਾਕਾ ਕਿਸੇ ਸੱਜਣ ਦਾ। ਬਾਕੀ ਕੋਈ ਕਿਸੇ ਰਕਮ ਦੀ ਵਾਧੂ ਨਜਾਇਜ਼ ਫੋੜ ਛਾਂਗ ਨਹੀਂ ਕਿ ਚਾਰੇ ਥਣ ਆ। ਬਾਕੀ ਕੰਮ ਦਾ ਥਣ ਲੱਗਾ, ਠੀਕ ਆ ਜੀ। ਅਗਲੇ ਪਿਛਲੇ ਥਣਾਂ ਦਾ ਸਾਈਜ਼ ਇੱਕੋ ਜਿਹਾ। ਸੋ 9-10 ਕਿਲੋ ਦੁੱਧ।
ਭਾਵੇਂ ਸੰਧੂ ਸਾਹਿਬ ਨਿੱਕਾ ਜਿਹਾ ਜਵਾਕ ਬਹਾ ਦੋ, ਹਿਲਦੀ ਨਹੀਂ ਕਿ ਠੰਡੀ ਇੰਨੀ ਜ਼ਿਆਦੀ ਹੈ।
ਹਾਂ,
ਨਾ ਵੇਖੋ,
ਠੀਕ ਆ ਜੀ।
ਕੋਈ ਗੱਲ ਨਹੀਂ ਇਹਦੇ।
ਬਾਕੀ ਬੜੀ ਚਮਕ ਦਮਕ ਬੜੀ ਆ ਵੈੜ ਨੂੰ।
ਹਾਂਜੀ ਸੰਧੂ ਸਾਹਿਬ।
ਜੱਜ, ਕੀ ਰੇਟ ਅੱਜ ਕਿੰਨੇ ਦੀ ਦੇ ਰਹੇ ਆ ਆਪਣੇ ਕਿੱਲੇ ਤੋਂ?
ਸੰਧੂ ਸਾਹਿਬ, ਜੇ ਇਹਦੇ ਵੱਛੀ ਨਾਲ ਹੁੰਦੀ ਫੇਰ ਤੇ ਆਪਾਂ ਵੈੜ ਤੁਹਾਨੂੰ ਪਤਾ 45 50 ਦੀ ਦੇਣੀ। ਹੁਣ ਭੈਣ ਭਰਾਵਾਂ ਨੇ ਚਲੋ ਵੱਛੀ ਰੱਖ ਲਈ ਆ।
ਹਾਂ।
ਅੱਜ ਆਪਾਂ ਤੋਕੜਾਂ ਵਾਲਾ ਹੀ ਮੁੱਲ ਕਰਨਾ ਇਹਦਾ। ਮੁੱਲ 35,000 ਆ ਤੇ 31,000 ਦੀ ਦੇ ਦਈਏ ਲਾਸਟ।
31 ਦੀ।
ਸਗਨ ਸਕੀਮ ਹੀ ਮੈਂ ਨਾ।
ਦੇ ਦਈਏ।
ਸੰਧੂ ਸਾਹਿਬ, 1000 ਹੋਰ ਮਾਣ ਤਾਨ ਕਰਦਾ, 30,000 ਦੀ ਪੂਰੀ ਦੇ ਦਾਂਗੇ।
30 ਦੀ ਦੇ ਦੇ।
ਹਾਂਜੀ ਹਾਂਜੀ, ਪਰ ਜਿਹੜਾ ਭੈਣ ਭਰਾ ਲੈ ਗਿਆ ਸੰਧੂ ਸਾਹਿਬ, ਜੇ ਸੂਣ ਵਾਲੀ ਨਿਕਲ ਆਈ ਤੇ ਵੈੜ ਸੰਧੂ ਸਾਹਿਬ 80 85,000 ਦੀ ਆ ਦਿਨਾਂ ਦੇ ਆਈ।
ਲਓ ਜੀ। ਮੈਂ ਨਾ ਟ੍ਰਿਪਲ ਚੌਕ ਹੀ ਕਰ ਦੂਗੀ ਕਿ।
ਹਾਂਜੀ। ਮੈਂ ਨਾ ਸੰਧੂ ਸਾਹਿਬ, ਇਹਦੇ FD ਜੇ ਕੀ ਕਹਿੰਦੇ ਨੇ ਕਮੇਟੀ ਆ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਵਾਕਈ ਤਾਂ ਜਿਹੜਾ ਦੋਸਤੋ ਜੇ ਕੋਈ 30,000 ਦੀ ਅੱਜ ਲੈ ਕੇ ਜਾਂਦਾ ਤੇ 90,000 ਦੀ ਜਦੋਂ ਆਵਾਂ ਧਾਵਾਂ ਤੇ ਸ਼ੈ ਵੀ ਲੱਖੋਂ ਅੰਦਰ ਥੋੜਾ ਬਹੁਤਾ ਮਾਣ ਤਾਨ ਕਰਕੇ ਵੇਚਦੇ ਆ ਜੇ।
ਹਾਂਜੀ ਹਾਂਜੀ।
ਵੈੜ ਜਾਮੀ ਪਲੀ ਪੂਰੀ ਆ, ਸਫਾਈਆਂ ਬੜੀਆਂ ਨੇ, ਬਹੁਤ ਸੋਹਣੇ ਚੰਗੇ ਢਾਂਚੇ ਦੀ ਆ। ਅੱਜ 30,000 ਦੀ ਇਹ ਮਿਲ ਜੂਗੀ, 9-10 ਕਿਲੋ ਦੁੱਧ ਦੇ ਥੱਲੇ ਹਾਜ਼ਰ ਆ। ਬਾਕੀ ਬਣੀ ਆ, ਹਫਤੇ ਦੀ ਨਿਕਲ ਆਉਂਦੀ ਆ। ਇਲਾਕਾ ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਦੇ ਆ, ਠੀਕ ਆ ਜੀ। ਸੋ ਇੱਧਰ ਜਿਹੜੀਆਂ ਤੁਹਾਨੂੰ ਆਪਾਂ ਵੈੜਾਂ ਦਿਖਾਤੀਆਂ ਨੇ, ਇਹ ਅੱਜ ਤਿੰਨ ਹੀ ਨਗ ਨੇ ਜੱਜ ਦੇ ਫਾਰਮ ਤੇ, ਤਿੰਨੇ ਨਗਾਂ ਦੀ ਡਿਟੇਲ ਤੁਹਾਨੂੰ ਮਿਲ ਗਈ ਆ। ਚਲੋ ਪੁੱਛਗਿੱਛ ਕਰਦੇ ਰਿਹਾ ਕਰੋ, ਮਾਲ ਆਇਆ ਗਿਆ ਰਹਿੰਦਾ, ਠੀਕ ਆ ਜੀ। ਵਹਿੜਾਂ ਵੀਰ ਚੰਗੀਆਂ ਖਰੀਦਦਾਰੀ ਕਰਦਾ, ਤਾਂ ਵਹਿੜਾਂ ਤਕਰੀਬਨ ਵੱਡੀਆਂ ਵੀ ਇਹਨਾਂ ਨੇ ਖਰੀਦੀਆਂ ਪਈਆਂ ਨੇ, ਥੋੜਾ ਸੈਟਲਮੈਂਟ ਬਹਿ ਗਈ ਇਹਨਾਂ ਦੀ ਤੇ 35 35 30 30 35 35 ਲੀਟਰ ਵਾਲੀਆਂ ਵਹਿੜਾਂ ਵੀ ਤੁਹਾਡੇ ਸਾਹਮਣੇ ਪੇਸ਼ ਕਰ ਦਿਆਂਗੇ। ਤੇ ਇੱਕ ਜੱਜ ਨੰਬਰ ਆਪਣੇ ਕਰ ਦਈਏ ਸਾਂਝੇ।
ਨੰਬਰ ਸੰਧੂ ਸਾਹਿਬ 8973 727286, ਪਿੰਡ ਮੋਹਨਪੁਰਾ ਤੇ ਜ਼ਿਲ੍ਹਾ ਤਰਨਤਾਰਨ।
ਹਾਂਜੀ ਹਾਂਜੀ। ਹਾਂ, ਠੀਕ ਹੈ ਜੀ।
ਹਾਂਜੀ,
ਸੋ ਧੰਨਵਾਦ ਸਾਰੇ ਭਰਾਵਾਂ ਦਾ ਇੱਕ ਵਾਰ ਤੋਂ ਫੇਰ, ਠੀਕ ਹੈ ਜੀ, ਫੁੱਲ ਵੀਡੀਓ ਵੇਖਣ ਦੇ ਲਈ। ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।